ਭਲਾਣਾ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਕਨੌਲੀ ਦਸ਼ਮੇਸ਼ ਨਗਰ ਆ ਗਈ ਸੱਜਣੋ, ਤੇ ਕਪੂਰਥਲਾ ਆ ਜਾਂਦਾ ਜ਼ਿਲ੍ਹਾ, ਤੇ ਪਿੰਡ ਭਲਾਈਆਣਾ ਆ ਜਾਂਦਾ ਸੱਜਣੋ।
ਨਹੀਂ, ਭਲਾਣਾ ਭਲਾਣਾ।
ਭਲਾਣਾ, ਸੌਰੀ, ਭਲਾਣਾ ਆ ਗਿਆ। ਇਸ ਘਰੇ ਤੁਹਾਨੂੰ ਸੂਬੇਦਾਰ ਨੂੰ ਮਿਲਾਉਣ ਲੱਗੇ ਆ ਦੋ ਐਨੀਮਲਾਂ ਨਾਲ, ਦੋਨੇ ਸੂਈਆਂ ਸਵਾਈਆਂ ਮੱਝਾਂ ਝੋਟੀਆਂ ਸੱਜਣੋ। ਲੇਖਾ ਜੋਖਾ ਇਹਨਾਂ ਦਾ ਜਿਹੜਾ ਹੋਇਆ ਉਹ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਆ ਬਿਲਕੁਲ ਤਾਜੀ ਸੂਈ ਝੋਟੀ ਆ, ਮੰਨ ਕੇ ਚੱਲੋ ਕੋਈ ਦਸ ਤੋਂ ਬਾਰਾਂ ਦਿਨ ਲਾ ਲਓ, ਪੰਦਰਾਂ ਲਾ ਲਓ। ਮਗਰ ਆ ਗਿਆ ਬੱਚਾ ਇਹਦੇ ਕੱਟਾ ਨਾ, ਤੇ ਉਹ ਮੱਝ ਦੇ ਮਗਰ ਆ ਗਈ ਸੱਜਣੋ ਕੱਟੀ, ਉਹਦਾ ਵੀ ਹਿਸਾਬ ਕਿਤਾਬ ਪੁੱਛਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਜੋ ਮਿਲਾਈਏ ਤੁਹਾਨੂੰ ਸੂਬੇਦਾਰ ਨੂੰ। ਸੂਬੇਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਹਿਬ ਜੀ। ਕੁਲਦੀਪ ਸਿੰਘ, ਬਹੁਤ ਕਿਰਪਾ ਤੁਹਾਡੀ, ਬੜੀ ਮਿਹਰਬਾਨੀ,
ਹੋਰ ਸੁਣਾਓ? ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ।
ਤੁਸੀਂ ਸਾਡੇ ਕੋਲ ਪਹੁੰਚੇ ਆ, ਬੜੀ ਬੜੀ।
ਹਾਂ, ਧੰਨਵਾਦ ਤੁਹਾਡਾ, ਤੁਸੀਂ ਯਾਦ ਕੀਤਾ ਤੇ ਫਿਰ ਕੰਮ ਆਪਣਾ ਹਨਾ ਆਉਣਾ ਵੀ ਚਾਹੀਦਾ।
ਹਾਂਜੀ, ਭੈਣ ਭਰਾ ਨੂੰ ਫਿਰ। ਹਾਂਜੀ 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 ਹਾਂਜੀ
ਜੇ ਕੋਈ ਭੈਣ ਭਰਾ ਪਿਆਰ ਸਤਿਕਾਰ ਨਾਲ ਸਾਦਾ, ਟਾਈਮ ਚੋਂ ਟਾਈਮ ਕੱਢ ਕੇ ਵੀ ਪਹੁੰਚੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਆਪਣਾ ਇੱਥੋਂ ਦਾ ਐਡਰੈਸ ਦੱਸੀਏ, ਨਾਲੇ ਨਾਂ ਨੂੰ ਦੱਸ ਦਈਏ
ਹਾਂਜੀ, ਸੂਬੇਦਾਰ ਕੁਲਵਿੰਦਰ ਸਿੰਘ, ਕਲੋਨੀ ਦਸ਼ਮੇਸ਼ ਨਗਰ, ਡਿਸਟ੍ਰਿਕਟ ਕਪੂਰਥਲਾ, ਤੇ ਮੋਬਾਈਲ ਨੰਬਰ, ਇਹ ਪਿੰਡ ਭਲਾਣਾ, ਤੇ ਮੋਬਾਈਲ ਨੰਬਰ ਅਠੱਤਰ ਸੈਂਤੀ ਚੁਰੰਜਾ ਚੁਰੰਜਾ ਚੌਂਤੀ।
ਜੀ। ਓਕੇ, ਠੀਕ ਆ। ਹਾਂਜੀ, ਇੱਕ ਵਾਰੀ ਹੋਰ ਕਰ ਦਈਏ ਰਿਪੀਟ।
ਮੋਬਾਈਲ ਨੰਬਰ ਅਠੱਤਰ ਸੈਂਤੀ ਚੁਰੰਜਾ ਚੁਰੰਜਾ ਚੌਂਤੀ।
ਠੀਕ ਆ।
ਹਾਂਜੀ,
ਤੇ ਸੂਬੇਦਾਰ ਸਾਹਿਬ, ਆਹ ਝੋਟੀ ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ ਝੋਟੀ ਹੈ।
ਠੀਕ ਆ, ਦੂਜਾ ਸੂਆ।
ਹਾਂਜੀ, ਤੇ ਪੰਦਰਾਂ ਦਿਨ ਦਾ ਸੂਆ ਅੱਜ।
ਓਕੇ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਤੇ ਇਹਦੇ ਥੱਲੇ ਦੁੱਧ ਗਿਆਰਾਂ ਕਿਲੋ ਆ, ਆਪਾਂ ਦਸ ਕਿਲੋ ਦੀ ਗਰੰਟੀ ਤੇ ਭੇਜਾਂਗੇ।
ਓਕੇ ਓਕੇ, ਠੀਕ ਆ। ਦੁੱਧ ਗਿਆਰਾਂ ਚੋਲੇ ਜਿਹੜਾ ਇੱਥੇ ਆ ਕੇ ਚੋਂਦਾ, ਤੇ ਦਸ ਕਿਲੋ ਕੋਈ ਊਂ ਵੀ ਮੰਗਾਉਂਦਾ ਤੇ ਤਾਂ ਵੀ ਗਾਰੰਟੀ ਆ ਦਸ ਕਿਲੋ ਦੀ।
ਹਾਂ, ਝੋਲਵੇ ਸਾਡੇ ਗਰੰਟੀ ਦਾ ਇੱਕ ਤੋਲਾ ਵੀ ਨਹੀਂ ਘਟੂਗਾ।
ਠੀਕ ਆ, ਵੀ ਇਹ ਨਹੀਂ ਹੈਗਾ ਵੀ ਦੂਜਾ ਜੇ ਦੁੱਧ ਛੇ ਆ ਤੇ ਦਸ ਦਸ ਦੇਣਾ ਹਨਾ।
ਹਾਂਜੀ, ਹਾਂ, ਦਸ ਦਸ ਦਈਏ, ਉਹ ਨਹੀਂ, ਇੱਥੇ ਆਣ ਕੇ ਭਾਵੇਂ ਚਾਰ ਟੰਗ ਚੋਲੋ, ਉਹ ਅਗਲੇ ਦੀ ਮਰਜ਼ੀ ਹੈ।
ਹਾਂ, ਤਸੱਲੀ ਕਰਨਾ ਹੱਕ ਅਗਲੇ ਦਾ, ਕਿਉਂਕਿ ਅਗਲੇ ਨੇ ਪੈਸੇ ਖਰਚਣੇ ਆ ਹਨਾ।
ਤਸੱਲੀ ਕਰਨਾ ਹੱਕ ਹੈ ਜੀ, ਪੈਸੇ ਦੇਣੇ ਆ। ਬਿਲਕੁਲ ਜੀ, ਬਿਲਕੁਲ।
ਓਕੇ, ਸੂਆ ਦੂਜਾ ਤੇ ਮਗਰ ਕੱਟਾ, ਝੋਟੀ ਚੰਗੀ ਆ,
ਮਗਰ ਕੱਟਾ ਝੋਟੀ ਮੈਂ ਨਾ ਬਹਿ ਜਾ ਬਹਿ ਜਾ ਚੋਣ ਕਿਤੇ ਸੌ ਦੀ ਸੌ।
ਚੋਣ ਚਾਣ ਸੌ ਦੀ ਸੌ। ਠੀਕ ਆ, ਕੱਢਿਓ ਬਾਹਰ।
ਹਾਂ, ਸੌ ਦੀ ਸੌ।
ਠੀਕ ਆ, ਠੀਕ ਆ, ਠੀਕ।
ਝੋਟੀ ਨੇ ਕਿਤੇ ਗੱਲ ਛੱਡ ਦੇ ਕੇ ਮੈਂ ਕਿਹਾ ਪੁੱਛ, ਮੈਂ ਕਿਹਾ ਪੁੱਛੋ ਹੀ ਮਤ ਤੁਸੀਂ।
ਸੀਲ ਬਹੁਤ ਆ, ਕੱਟੀ ਥਣ ਮੂੰਹ ਚ ਪਾਈ ਜਾਂਦੀ ਹੈ ਨਾ। ਠੀਕ ਆ, ਧੰਨਵਾਦ ਰੱਬ।
ਹਾਂ, ਭਾਵੇਂ ਜਨਾਨੀ ਚੋਵੇ, ਬੰਦਾ ਚੋਵੇ, ਬੱਚਾ ਚੋਵੇ, ਹੈ ਕੋਈ ਚੋਵੇ।
ਠੀਕ ਆ, ਓਕੇ। ਲਓ ਵੀ ਸੱਜਣੋ, ਦੂਜਾ ਸੂਆ ਸੂਈ ਝੋਟੀ ਆ, ਮਗਰ ਕੱਟਾ, ਥਣ ਥੁਣ ਸੋਹਣਾ ਲੱਗਾ ਚਵਾਈ ਵਾਲਾ।
ਹਾਂ,
ਕਰ ਲਓ ਚੈੱਕ, ਵੇਖੋ।
ਕਿਆ ਬਾਤ ਆ। ਲੈ ਆਓ ਫੌਜੀ ਸਾਹਿਬ, ਵੇਖਿਓ ਬਰੀਕ ਬਰੂਕ ਚੰਗੀ ਆ ਸੱਜਣੋ। ਤੇ ਦੁੱਧ ਬਾਰਾਂ ਕਿਲੋ ਤਾਂ ਦੇਣਾ ਚਾਹੀਦਾ ਇਹਨੂੰ, ਜੇ ਮੰਨ ਲਾ ਚੰਗੀ ਸਾਂਭਦਾ ਅਗਲਾ।
ਹਾਂਜੀ ਹਾਂ, ਤੇ ਇਹ ਇਹ ਝੋਟੀ ਝੋਟੀ ਬਾਰਾਂ ਤੇਰਾਂ ਕਿਲੋ ਦੁੱਧ ਕਰਨ ਵਾਲੀ ਹੈ।
ਹਾਂ ਚਾਹੀਦਾ ਹਨਾ ਇਹਨੂੰ।
ਹਾਂ, ਝੋਟੀ ਝੋਟੀ ਵੇਖਣ ਵਾਲੇ ਬੜੀ ਸਿਰੇ ਦੀ ਝੋਟੀ ਹੈ।
ਹਾਂ ਵਾਕਿਆ ਹੀ ਸਹੀ ਗੱਲ ਆ।
ਐਵੇਂ ਲੋਕੀ ਕਹਿ ਦਿੰਦੇ ਆ, ਪਰ ਗਰਾਊਂਡ 'ਚ ਦੇਖੋ ਹੈ ਇਹ ਹੈ ਝੋਟੀ।
ਹਾਂ
ਝੋਟੀ 'ਚ ਕੋਈ ਕਮੀ ਕਿਸੇ ਬੰਨੋਂ ਨਹੀਂ ਦੱਸਦੇ ਹੈ, ਕਿਤੇ ਉਂਗਲ ਨਹੀਂ ਹੁੰਦੀ ਝੋਟੀ।
ਹਾਂ ਨਹੀਂ ਚੰਗੀ ਆ ਵਿਚਾਰੀ, ਸਿਆਣੀ ਆ, ਬਾਕੀ ਸੁਭਾਅ ਨਰਮ ਆ ਹਨਾ।
ਬਹੁਤ ਨਰਮ ਸੁਭਾਅ, ਬੱਚਾ ਫੜੀ ਫਿਰੇ, ਬੁੱਢੀ ਫੜੀ ਫਿਰੇ।
ਹਾਂ ਓਕੇ, ਥਣ ਕੰਮ ਦਾ ਲੱਗਾ।
ਹਾਂਜੀ, ਚਾਹ ਬਹੁਤ ਵਧੀਆ ਝੋਟੀ ਦਾ, ਮੈਂ ਨਾ ਬਹੁਤ ਵਧੀਆ ਕਿ
ਤੇ ਬਾਕੀ ਰੇਟ ਵੀ ਜਾਇਜ਼ ਕਰਾਂਗੇ, ਕੋਈ ਨਜਾਇਜ਼ ਤਾਂ ਨਹੀਂ ਕਰਨਾ ਤੂੰ।
ਹਾਂ ਬਿਲਕੁਲ ਜਾਇਜ਼ ਰੇਟ, ਆਪਾਂ ਤਾਂ ਤੈਨੂੰ ਪਤਾ ਜਾਇਜ਼ ਹੀ ਕਰਦੇ ਰੇਟ।
ਹਾਂਜੀ ਦੱਸਿਓ ਫਿਰ।
ਦੇਖੋ ਜੀ, ਰੇਟ ਇਹਦਾ ਪਚਾਨਵੇਂ ਹਜ਼ਾਰ।
ਠੀਕ ਆ, ਮੁੱਲ ਕਰਦੇ ਆਪਾਂ ਪਚਾਨਵੇਂ ਹਜ਼ਾਰ, ਨੱਬੇ ਤੇ ਪੰਜ ਦੇ ਕਿੰਨੇ ਦੀ ਦਈਏ?
ਹਾਂਜੀ ਹਾਂਜੀ ਹਾਂਜੀ, ਦੇ ਥੋੜਾ ਬਹੁਤਾ ਭੈਣ ਭਰਾ ਦਾ ਮਾਨ ਪ੍ਰਾਣੀ ਹੈ। ਹੈਂ, ਇਹਨੂੰ ਆਪਾਂ ਤਰਾਨਵੇਂ ਦੇ ਦਈਏ, ਤਰਾਨਵੇਂ ਦੀ।
ਠੀਕ ਆ, ਤਰਾਨਵੇਂ ਹਜ਼ਾਰ ਦੀ।
ਹਾਂਜੀ,
ਬਾਕੀ ਹੋ ਜੂ ਥੋੜਾ ਬਹੁਤਾ ਮਾਨਤਾਨ,
ਥੋੜਾ ਬਹੁਤਾ ਫਿਰ ਤੂੰ ਕਰ ਲੈ ਜਿਹੜਾ ਕਰਨਾ, ਅਸੀਂ ਤਾਂ ਕਰਤਾ।
ਬਾਨਵੇਂ ਦੀ ਦੇ ਦਈਏ।
ਚਲੋ ਤੁਹਾਡੀ ਮੰਨ ਲੈਂਦੇ ਆ।
ਠੀਕ ਆ।
ਹਾਂਜੀ
ਲਓ ਵੀ ਸੱਜਣੋ, ਕਰਿਓ ਫੌਜੀ ਸਾਹਿਬ ਉਧਰ ਨੂੰ। ਬਾਨਵੇਂ ਹਜ਼ਾਰ ਦੀ ਝੋਟੀ, ਮਗਰ ਬੱਚਾ ਬਿਲਕੁਲ ਤਾਜੀ ਸੂਈ, ਓਕੇ ਰਿਪੋਰਟ, ਕੋਈ ਇੱਕ ਪੰਜ ਨਹੀਂ, ਕੋਈ ਇੱਕ ਦਸ ਨਹੀਂ।
ਹਾਂਜੀ ਹਾਂਜੀ, ਝੋਟੀ ਦਾ ਕੀ? ਹਾਂ ਹਾਂ,
ਮੁੱਲ ਕਰਤਾ ਪਚਾਨਵੇਂ ਤੇ ਬਾਨਵੇਂ ਹਜ਼ਾਰ ਦੀ ਦੇਣ ਲੈਣ
ਦੇਣ ਲੈਣੇ ਚ ਫਿਰ ਛੋਟ ਹੀ ਆ।
ਛੋੜੀ ਆ।
ਹਾਂ, ਇਹ ਚ ਕੋਈ ਗੁੰਜਾਇਸ਼ ਹੈ ਨਹੀਂ।
ਹਾਂ ਬਾਕੀ ਹੁਣ ਸਾਰੇ ਸਿਆਣੇ ਹੀ ਆ, ਇਹ ਮੁੱਲ ਕਿੱਥੇ ਝੋਟੀਆਂ ਦਾ ਹਨਾ।
ਹਾਂ, ਇਹ ਨਹੀਂ ਮਿਲਦੀ ਝੋਟੀ। ਹਾਂ, ਨਿੱਗਰ ਝੋਟੀ, ਠੰਡੀ ਝੋਟੀ ਹੈ।
ਨਿੱਗਰ ਝੋਟੀ, ਉਹ ਓਕੇ ਰਿਪੋਰਟ।
ਕਿਸੇ ਚੀਜ਼ ਦੀ ਇਹ ਚ ਕੋਈ ਕਮੀ ਕੱਢ ਦੇਵੇ ਬੰਦਾ, ਆਪਾਂ ਪੈਸੇ ਵੀ ਕਿਰਾਏ ਦੇ ਨਾਲ ਦੇਵਾਂਗੇ, ਦੇਣਦਾਰ ਨਾ।
ਹਾਂ ਦੇਣਦਾਰ ਆ। ਠੀਕ ਆ। ਤੇ ਉਹ ਉਹ ਮੱਝ ਦਾ ਕਿੰਨੇ ਟਾਈਮ ਦਾ ਸੂਆ ਤੇ ਕਿੰਨਾ ਕੁ ਦੁੱਧ ਆ?
ਇਹ ਕੁਲਦੀਪ ਸਿੰਘ, ਇਹ ਦੋ ਮਹੀਨੇ ਦਾ ਦਾ ਸੂਆ ਇਹਦਾ,
ਠੀਕ ਆ,
ਤੇ ਦੁੱਧ ਦੇ ਥੱਲੇ ਦਸ ਕਿਲੋ ਚੋਲੇ ਜਦੋਂ ਮਰਜ਼ੀ ਕੋਈ ਕੋਈ ਦੋ ਟਾਈਮ
ਠੀਕ ਆ। ਦੁੱਧ ਇਹਦੇ ਕੋਲੇ ਦਸ ਕਿਲੋ ਹੈਗਾ, ਜਿਹੜਾ ਮਰਜ਼ੀ ਭੈਣ ਭਰਾ ਜੇ।
ਜਿਹੜਾ ਮਰਜ਼ੀ ਭੈਣ ਭਰਾ ਚੋਲ।
ਸੂਆ ਸੂਈ ਆ ਕਿਹੜਾ? ਤੀਜਾ,
ਇਹ ਸੱਜਾ ਤੀਜਾ ਸੂਆ ਹੈ, ਮਗਰ ਕੱਟੀ ਹੈ।
ਤੀਜਾ ਸੂਆ, ਮਗਰ ਕੱਟੀ। ਕੱਟੀ ਤੇ ਹੀ ਮਿਲਦੀ ਦੋਵੇਂ ਟਾਈਮ।
ਨਹੀਂ ਮੈਨੂੰ ਆ ਪਹਾੜੇ ਤੇ ਮੈਂ ਤੇ ਲਾਈਏ।
ਅੱਛਾ, ਭਾਵੇਂ ਪਹਾੜੇ ਤੇ ਚੋਲੋ ਭਾਵੇਂ ਕੱਟੀ ਤੇ ਚੋਲੋ,
ਹਾਂ, ਆ ਬਸ ਕੱਟੀ ਮਾੜੀ ਜਿਹੀ ਲਾਗੇ ਬੰਨ ਦੇਣੀ, ਪਹਾੜਾ ਬਹੁਤ ਚੋਕ ਪਰਾਂ ਹੋ ਜਾਓ।
ਚੋ ਕੇ ਪਰਾਂ ਜੇ ਕੱਢਿਓ ਬਾਹਰ ਐ ਨੂੰ।
ਹਾਂ, ਇਹ ਤੇ ਹਾਂ ਕੋਈ ਚੱਕਰ ਹੀ ਨਹੀਂ ਇਹਦਾ ਤੇ।
ਲੋ ਵੀ ਸੱਜਣੋ,
ਇਹਦੀ ਠੰਡੀ ਝੋਟੀ ਹੈ ਨਾ, ਇਹ ਗੱਲ ਛੱਡ ਦੇ ਤੂੰ, ਪੂਰੀ ਸੀਲ ਗਏ,
ਓਕੇ ਠੀਕ ਆ, ਸੀਲ ਆ ਪੂਰੀ। ਬਾਕੀ ਕੱਦ ਕੁੱਦ ਵੀ ਚੰਗਾ, ਲੇਵਾ ਵੀ ਸੋਹਣਾ ਲਈ ਫਿਰਦੀ ਆ।
ਕੱਦ ਵੀ ਪੂਰਾ ਝੋਟੀ ਦਾ। ਹਾਂ, ਲੇਵਾ ਵੀ ਸੋਹਣਾ ਹੈ।
ਲੈ ਵੇਖੋ ਸੱਜਣੋ,
ਆਹੋ ਦੇਖ ਲਓ,
ਕਿਆ ਬਾਤ, ਸਫਾਈਆਂ ਬਹੁਤ ਲੱਗੀਆਂ ਮੱਝ ਨੂੰ।
ਝੋਟੀ ਮੱਝ ਮੱਝ ਦੁੱਧ ਵਾਲੀ ਏ।
ਹਾਂ, ਚਮੜੀ ਬਰੀਕ
ਇਹ ਕੋਈ ਐਵੇਂ ਐਵੇਂ ਗੱਲਾਂ ਵਾਲੀ ਨਹੀਂ ਗੱਲ, ਪਰ ਚੋਣ ਤੇ ਇਹਦੀ ਚਮੜੀ ਇੰਨੀ ਨਰਮ ਆ, ਦੇਖੋ।
ਤੇ ਚੂਣ ਵੀ ਬਹੁਤ ਚੰਗਾ, ਉਥਾਣ ਚੰਗਾ ਲੱਗਾ।
ਹੈ
ਹਾਂ ਵਾਕਿਆ ਹੀ।
ਹੈ
ਮਗਰ ਆ ਗਈ ਕੱਟੀ ਤੇ ਦੋ ਮਹੀਨਿਆਂ ਦਾ ਸੂਆ।
ਹਾਂ
ਕਮਾਲੋ ਸ਼ਾਹ ਜੀ, ਓਕੇ ਆ। ਨਹੀਂ, ਸਰੀਰਕ ਢਾਂਚਾ ਬਹੁਤ ਸੋਹਣਾ ਮੈਂ ਦਾ ਬਾਕੀ।
ਕੱਟੀ ਮੈਂ ਨਾ ਮਹੀਂ, ਇਹ ਮਹੀਂ ਦੁੱਧੋਂ ਵਧੂਗੀ ਜੇ ਕੋਈ ਸੇਵਾ ਕਰ ਲੂ ਨਾ।
ਹਾਂ ਹਾਂ, ਦੁੱਧ ਵਧੂਗੀ।
ਆ ਮੈਂ ਤਾਂ ਤੂੜੀ ਪਾਉਣਾ ਭਰਾ, ਦੇਖ ਲੈ ਪੱਠੇ ਹਜੇ ਹੁਣ ਹੁਣ ਹੋਏ ਆ ਬਾਜਰਾ ਹੈ।
ਠੀਕ ਆ ਠੀਕ ਆ ਠੀਕ, ਓਕੇ।
ਆ ਤੂੜੀ ਤੇ ਚੱਲਦਾ ਕੰਮ ਪਿਆ ਆਪਣਾ।
ਨਹੀਂ ਨਹੀਂ, ਸਫਾਈਆਂ ਸਫੂਈਆਂ ਬਹੁਤ ਚੰਗੀਆਂ,
ਮੈਂ ਕਿਹਾ ਗੱਲ ਹੀ ਛੱਡ ਦੇ ਕੇ ਚਾਰੂ ਬਹੁਤ ਆ ਹੈ।
ਚਾਰੂ ਬਹੁਤ ਆ।
ਤੂੜੀ ਮੈਂ ਤੂੜੀ ਦੇ ਨਾਲ ਸਾਰਾ ਕੰਮ ਕਰੀ ਜਾਂਦੀ ਏ।
ਠੀਕ ਆ, ਦਸ ਕਿਲੋ ਦੁੱਧ ਜਿਹੜਾ ਮਰਜ਼ੀ ਆ ਕੇ ਚੋਈ ਜਾਵੇ।
ਤੂੜੀ ਪਾ ਚੁੱਕ, ਮੈਂ ਕਿਹਾ ਚਲੋ ਦੋ ਟਾਈਮ ਚਾਰ ਟਾਈਮ ਉਹਦੀ ਮਰਜ਼ੀ ਆ।
ਆ ਅਗਲੇ ਦੇ ਮਨ ਨੂੰ ਜਿੰਨੀ ਦੇਰ ਸਕੂਨ ਨਹੀਂ ਆਉਂਦਾ।
ਹਾਂ ਠੀਕ ਹੈ।
ਤੇ ਇਹਦਾ ਰੇਟ ਸ਼ਾਹ ਜੀ?
ਦੇਖੋ ਜੀ ਰੇਟ ਇਹਦਾ ਕਰਾਉਣ ਨੂੰ ਭਾਵੇਂ ਛਿਹੱਤਰ ਕਰਾ ਲਾ, ਪਝੱਤਰ ਹੈ, ਪਝੱਤਰ ਹਜ਼ਾਰ
ਹਾਂਜੀ, ਪਝੱਤਰ ਹਜ਼ਾਰ ਚੋਂ ਕਿੰਨਾ ਕੁ ਮਾਨਤਨ ਕਰੀਏ?
ਮਾਨਤਨ ਤਿਹੱਤਰ ਦੀ ਦੇ ਦਈਏ।
ਸੱਤਰ ਤੇ ਤਿੰਨ, ਤਿਹੱਤਰ ਹਜ਼ਾਰ ਦੀ ਹੋ ਜੂ ਮਾੜਾ ਮੋੜ ਛੋਟ ਛਾਪਾ ਕਿ ਨਹੀਂ ਹੁੰਦਾ?
ਹਾਂਜੀ ਹਾਂਜੀ। ਹੁਣ ਮਾੜਾ ਮੋਟਾ ਗੁੰਜਾਇਸ਼ ਹੀ ਹੈ, ਹੁਣ ਬਹੱਤਰ ਦੀ ਕਰ ਦਈਏ ਹੈਂ।
ਅੱਛਾ, ਬਹੱਤਰ ਹਜ਼ਾਰ ਦੀ ਦੇ ਦਈਏ। ਓਕੇ।
ਹੁਣ ਫਿਰ ਇਹਦੇ ਬਾਅਦ ਤੇ ਕੋਈ ਗੱਲ ਖਤਮ ਹੀ ਹੈ, ਹੈਨਾ।
ਹਾਂ, ਬਹੱਤਰ ਹਜ਼ਾਰ ਦੀ ਦਸ ਕਿਲੋ ਦੁੱਧ ਵੀ ਆ।
ਹਾਂ ਦਾ ਦੁੱਧ ਵੀ ਆ ਹੈਂ।
ਕਿਆ ਬਾਤ ਆ, ਕਿਆ ਬਾਤ ਆ, ਓਕੇ ਰਿਪੋਰਟ ਜਮਾ ਹਨਾ।
ਹਾਂ ਝੋਟੀ ਨਰਮ ਦੇਖੋ, ਚਮੜੀ ਦੇਖੋ ਹੈਂ, ਕਾਗਜ਼ ਵਰਗੀ ਝੋਟੀ ਪਈ ਆ ਹੈਂ।
ਹਾਂ, ਬਰੀਕ, ਓਕੇ। ਇਹ ਦੋ ਐਨੀਮਲ ਆਪਣੇ ਕੋਲੇ ਅੱਜ ਵਿਕਰੀ ਵਾਲੇ ਆ ਸੂਬੇਦਾਰ ਸਾਹਿਬ ਕੋਲੇ।
ਹਾਂਜੀ ਹਾਂ,
ਆਹ ਕੱਟੀ ਇਹਦੀ, ਠੀਕ ਆ।
ਇਹ ਕੱਟੀ ਦੇਖ ਲਓ ਹੈਂ, ਆਹ ਉਹਦਾ ਕੱਟਾ ਹੈ।
ਬਾਕੀ ਹੁਣ ਕੱਟੀ ਨੂੰ ਵੀ ਨਹੀਂ ਦੁੱਧ ਛੱਡਣਾ, ਪੱਠੇ ਖਾਈ ਜਾਂਦੀ ਆ ਹਨਾ।
ਉਹ ਹੁਣ ਇਹਨੂੰ ਕੀ ਛੱਡਣਾ ਹੈ? ਹਾਂ ਹੁਣ ਉਹ ਪਤਾ ਖਿੱਚੀ ਨਹੀਂ
ਤੇ ਬਾਕੀ ਓਕੇ ਰਿਪੋਰਟ ਆ, ਸਫਾਈਆਂ ਸਫੂਈਆਂ ਬਹੁਤ ਆ ਮੈਂ ਇਹਨੂੰ।
ਕੱਟੀ ਸਾਰੀ, ਖਿੱਚੀ ਨਹੀਂ ਜਾਂਦੀ।
ਹਾਂ, ਆ ਵੇਖੋ ਸੱਜਣੋ ਕਿੱਡੀ ਸਾਫ ਆ ਕਰਮਾਂ ਵਾਲੀ।
ਹਾਂ ਸਵਾਈਆਂ ਬਹੁਤ ਹੈ। ਹਾਂ ਹਾਂ,
ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਬਸ।
ਡੰਗਰ ਦੋਨੇ ਚੋਟੀ ਦੇ ਆ।
ਠੀਕ ਆ, ਓਕੇ ਰਿਪੋਰਟ ਆ, ਜਿਹੜਾ ਲੈ ਗਿਆ ਯਾਦ ਕਰੇ।
ਹਾਂਜੀ ਓਕੇ ਰਿਪੋਰਟ ਆ, ਯਾਦ ਕਰੇ ਬਸ ਹੈ।
ਧੰਨਵਾਦ ਸੱਜਣੋ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਹਾਂ।